ਅੱਜ ਚੰਦਨ ਦੇਵੀ ਸਕੂਲ ਦੇ ਪ੍ਰਾਂਗਣ ਦੇ ਵਿੱਚ, ਕਿਉਂਕਿ ਅੱਜ ਤੋਂ ਤਿੰਨ ਸਾਲ ਪਹਿਲਾਂ ਲੋਕਾਂ ਨੇ ਇੱਕ ਬਹੁਤ ਵੱਡਾ ਬਦਲਾਅ ਕੀਤਾ ਸੀ। ਪਿਛਲੀਆਂ ਰਵਾਇਤੀ ਪਾਰਟੀਆਂ ਜਿਨ੍ਹਾਂ ਨੇ ਲੋਕਾਂ ਦੀਆਂ ਵੋਟਾਂ ਲੈ ਕੇ ਪੰਜਾਬ 'ਚ ਰਾਜ ਕੀਤਾ, ਔਰ ਕਿਤੇ ਨਾ ਕਿਤੇ ਐਜੂਕੇਸ਼ਨ ਦੇ ਵਿੱਚ ਜਿਹੜੀਆਂ ਤਿੰਨ ਸਾਲ ਦੇ ਵਿੱਚ ਸਾਡੇ ਸੂਬੇ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ, ਜਿਨ੍ਹਾਂ ਨੇ ਇਲੈਕਸ਼ਨ ਤੋਂ ਪਹਿਲਾਂ ਲੋਕਾਂ ਨਾਲ ਵਾਅਦੇ ਕੀਤੇ ਸੀ, ਚਾਹੇ ਉਹ ਐਜੂਕੇਸ਼ਨ ਦਾ ਹੋਵੇ, ਚਾਹੇ ਉਹ ਹੈਲਥ ਸੇਵਾਵਾਂ ਦਾ ਹੋਵੇ, ਚਾਹੇ ਬਿਜਲੀ ਦਾ ਹੋਵੇ, ਇਹ ਸਾਰੇ ਤਿੰਨੋਂ ਤਿੰਨੋਂ ਗਰੰਟੀਆਂ ਦੀਆਂ ਲੋਕਾਂ ਨੂੰ ਦੇ ਕੇ ਅੱਜ ਤਿੰਨ ਸਾਲ ਦਾ ਰਿਜ਼ਲਟ ਲੋਕਾਂ ਦੇ ਵਿੱਚ ਲੈ ਕੇ ਜਾ ਰਹੇ ਹਾਂ। ਇਸ ਕਰਕੇ ਮੈਂ ਪਬਲਿਕ ਵੱਲੋਂ, ਲੋਕਾਂ ਵੱਲੋਂ, ਸਕੂਲ ਦੇ ਸਟਾਫ ਵੱਲੋਂ ਸਾਡੇ ਸੂਬੇ ਸੂਬੇ ਦੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਦਾ ਕੋਟਨ ਕੋਟ ਧੰਨਵਾਦ ਕਰੂੰਗਾ ਔਰ ਸਾਡੇ ਐਜੂਕੇਸ਼ਨ ਮਿਨਿਸਟਰ ਹਰਜੋਤ ਸਿੰਘ ਬੈਂਸ ਜੀ ਦਾ ਧੰਨਵਾਦ ਕਰੂੰਗਾ, ਜਿਨ੍ਹਾਂ ਨੇ ਤਿੰਨ ਸਾਲ ਦੇ ਵਿੱਚ ਬੜੀ ਮਿਹਨਤ ਕਰਕੇ ਅੱਜ ਸਾਡੀਆਂ ਇਮਾਰਤਾਂ, ਸਕੂਲਾਂ ਦੇ ਬੱਚਿਆਂ ਨੂੰ ਬੈਠਣ ਨੂੰ ਸਮਾਨ ਸਾਰਾ ਪ੍ਰੋਵਾਈਡ ਕਰਾਇਆ।
ਅ, ਮਜ਼ਬੂਤ ਕੀਤੀ, ਬੱਚਿਆਂ ਦੇ ਬਾਹਰ ਜਾਣ ਦਾ ਜਿਹੜਾ ਰੋਕਾ, ਫਿਰ ਉਹਨਾਂ ਨੇ ਸਿਕਿਉਰਿਟੀ ਵਾਲੇ ਬੰਦੇ ਲਗਾਏ। ਇਸ ਤਰ੍ਹਾਂ ਉਹ ਪਤਾ ਲੱਗਦਾ ਹੈ ਕਿ ਲੜਕੀਆਂ ਵਾਲੇ ਸਕੂਲਾਂ 'ਚ ਖਾਸ ਕਰਕੇ ਗੇਟ ਦਾ ਹੋਣਾ, ਚਾਰ ਦੀਵਾਰੀ ਦਾ ਹੋਣਾ ਬਹੁਤ ਅਹਿਮ ਸੀ। ਇਹ ਛੋਟੀ ਛੋਟੀ ਗੱਲਾਂ ਤੋਂ ਸੰਜੀਦਗੀ ਪਤਾ ਲੱਗਦੀ ਹੈ। ਜਿੱਦਾਂ ਵਾਸ਼ਰੂਮ ਨੇ ਬੱਚਿਆਂ ਦੇ, ਕੁੜੀਆਂ ਦੇ, ਲੜਕਿਆਂ ਦੇ ਅਲੱਗ-ਅਲੱਗ ਬਣਾਏ, ਲਾਇਬ੍ਰੇਰੀਜ਼ ਬਣਵਾਈਆਂ। ਔਰ ਜੋ ਸਮੇਂ ਦਾ ਹਾਨੀ, ਜਿੱਦਾਂ ਕੰਪਿਊਟਰ ਹੈ, ਕੰਪਿਊਟਰ ਐਜੂਕੇਸ਼ਨ ਸਾਰੇ ਸਕੂਲਾਂ 'ਚ ਤਕਰੀਬਨ ਹੁਣ ਅਪਡੇਟ ਹੈ ਔਰ ਕੰਪਿਊਟਰ ਅਧਿਆਪਕ ਬੜੇ ਅ, ਮਿਹਨਤ ਕਰ ਰਹੇ ਨੇ। ਖਾਸ ਕਰਕੇ ਜਿਹੜਾ Ludhiana ਹੈ, ਸਾਰੇ ਪੰਜਾਬ ਨੂੰ ਫੀਡ ਕਰਦਾ ਹੈ EMPLOYMENT wise, ਤੋ ਇੱਥੋਂ ਹੀ ਦੇਖੋ ਕਿ ਸਾਡੇ ਜਿਹੜੀ ਐਜੂਕੇਸ਼ਨ ਹੈ, ਜਿਹੜੀ ਟੈਕਨੀਕਲ ਹੈ, ਸਕੂਲਾਂ 'ਚ ਪ੍ਰੋਵਾਈਡ ਕਰਾ ਰਹੇ ਆ, ਉਹ ਵੀ ਆਲਾ ਇਹ ਕਮਾਲ ਦੀ ਹੈ। ਬੱਚੇ ਤਕਰੀਬਨ ਅ, ਆਪਣੇ ਜੋਗੇ ਹੋ ਜਾਂਦੇ ਨੇ।
पहले स्कूल के हालात कैसे थे तो अब कैसे हैं?
पहले भी बहुत अच्छे थे, अभी भी वो उससे ज़्यादा अच्छे हो गए हैं।
अच्छा, पहले फैसिलिटी कम मिलती है, ज़्यादा मिलती है?
नहीं, पहले भी इतनी थी, अभी भी बहुत ज़्यादा अच्छी हो गई है।
ਅੱਛਾ ਜੀ। ਸਤਿ ਸ਼੍ਰੀ ਅਕਾਲ, Ludhiana Live ਦੇਖ ਰਹੇ ਹੋ। ਅੱਜ ਸ਼੍ਰੀ ਮਦਨ ਲਾਲ ਬੱਗਾ ਵਿਧਾਇਕ ਉੱਤਰੀ ਹਲਕਾ ਦੇ ਅੱਜ ਚੰਨਨ ਦੇਵੀ ਸਰਕਾਰੀ ਦੇਵੀ ਸਕੂਲ ਹਾਈਟੈਕ ਸਕੂਲ ਦਾ ਦੌਰਾ ਕੀਤਾ ਤੇ ਅੱਜ ਉਹਨਾਂ ਦੇ ਵੱਲੋਂ ਉਦਘਾਟਨ ਵੀ ਕੀਤਾ ਗਿਆ ਸ਼੍ਰੀ ਮਾਨਯੋਗ ਭਗਵੰਤ ਮਾਨ ਦੀ ਅ, ਅਗਵਾਈ ਹੇਠਾਂ ਤੇ ਹਰਜੋਤ ਸਿੰਘ ਬੈਂਸ ਜਿਹੜੇ ਕਿ ਸਿੱਖਿਆ ਮੰਤਰੀ ਨੇ ਸਾਡੇ, ਉਹਨਾਂ ਦੇ ਅਗਵਾਈ ਹੇਠ ਅੱਜ ਸ਼੍ਰੀ ਮਗਨ ਲਾਲ ਬੱਗਾ ਜੀ ਨੇ ਅੱਜ ਇੱਥੇ ਸਕੂਲ ਦੇ ਵਿੱਚ ਆ ਕੇ ਦੌਰਾ ਕੀਤਾ ਤੇ ਦੇਖਿਆ ਕਿ ਕਿਸ ਕਿਸ ਅ, ਕਿਸ ਕਿੱਦਾਂ ਜਿਹੜਾ ਕਿ ਸਕੂਲ ਦਾ ਨਿਰਮਾਣ ਸੀਗਾ। ਤੇ ਹਾਲਾਂਕਿ ਇਹ ਸਕੂਲ ਜਿਹੜਾ ਕੀ ਹੈ ਦਸਵੀਂ ਤੱਕ ਸੀਗਾ ਤੇ ਜਦੋਂ ਸਕੂਲ ਦਾ ਪ੍ਰਸ਼ਾਸਨ ਨੇ ਜਦੋਂ ਮਗਨ ਲਾਲ ਬੱਗਾ ਜੀ ਨਾਲ ਗੱਲਬਾਤ ਕੀਤੀ, ਬੱਗਾ ਜੀ ਨੇ ਧਿਆਨ 'ਚ ਲਿਆਂਦੀ ਹੈ ਗੱਲ ਤੇ ਉਸ ਤੋਂ ਬਾਅਦ ਉਹਨਾਂ ਦੇ ਵੱਲੋਂ ਪਲੱਸ ਟੂ ਤੱਕ ਇਹ ਸਕੂਲ ਜਿਹੜੇ ਕੀ ਕੀਤਾ ਗਿਆ ਤੇ ਅੱਜ ਅ, ਇੱਥੇ ਅੱਜ ਪਹੁੰਚੇ ਨੇ ਸ਼੍ਰੀ ਵਿਧਾਇਕ ਸ਼੍ਰੀ ਮ- ਮਦਨ ਲਾਲ ਬੱਗਾ ਜੀ। ਦੇਖ ਸਕਦੇ ਹੋ ਕਿ ਜਿਹੜੇ ਛਾਤਰ ਜਿਹੜੇ ਪਾਸ ਆਊਟ ਹੋਏ ਉਹਨਾਂ ਨੂੰ ਵੀ ਜਿਹੜੇ ਕੀ ਹੈ ਟਰੋਫੀ ਵਗੈਰਾ ਦਿੱਤੀ ਜਾ ਰਹੀ ਹੈ ਤੇ ਸਨਮਾਨਿਤ ਕੀਤਾ ਜਾ ਰਿਹਾ ਹੈ ਮਗਨ ਲਾਲ ਬੱਗਾ ਜੀ ਦੇ ਵੱਲੋਂ।
ਤੇ ਹੁਣ ਇਹ ਤਸਵੀਰਾਂ ਦੇਖ ਸਕਦੇ ਹੋ ਕਿ ਇਹ ਸਿੱਖਿਆ ਵਿੱਚ ਜਿੱਥੇ ਕਿ ਤਮਾਮ ਜਿਹੜੀ ਆਮ ਆਦਮੀ ਪਾਰਟੀ ਲਗਾਤਾਰ ਸਿੱਖਿਆ ਅਤੇ ਆਮ ਆਮ ਜਨਤਾ ਦੇ ਉੱਤੇ ਨਜ਼ਰ ਬਣਾਈ ਬੈਠ ਨਜ਼ਰ ਬੜੀ ਧਿਆਨ ਰੱਖ ਰਹੀ ਹੈ ਜਨਤਾ ਦੀ। ਕਿੱਦਾਂ ਲੱਗ ਰਿਹਾ ਜੀ ਪ- ਆਏ ਨੇ ਬੱਗਾ ਜੀ, ਆਏ ਨੇ ਵਿਧਾਇਕ ਆਏ ਨੇ?
ਵਧੀਆ ਲੱਗ ਰਿਹਾ, ਵਧੀਆ ਲੱਗ ਰਿਹਾ।
ਅੱਛਾ, ਸਕੂਲ ਦੇ ਵਿੱਚ ਕਿਹੜੀ ਕਿਹੜੀ ਕਮੀ ਸੀਗੀ ਪਹਿਲੇ? ਕਿੱਦਾਂ ਕਿੱਦਾਂ ਦੀ ਕਮੀ ਸੀਗੀ ਪਹਿਲੇ?
ਪਹਿਲਾਂ ਸੀਗੀਆਂ ਬਟ ਹੁਣ ਨਹੀਂ ਹੈਗੀਆਂ।
ਅੱਛਾ, ਹੁਣ ਨਹੀਂ ਹੈਗੀ ਹੈ, ਠੀਕ ਹੈ।
ਹਾਂਜੀ।
ਤੇ ਹੁਣ ਕਿੱਦਾਂ ਦਾ ਬੈ ਕੋ ਠੰਡਾ ਪਾਣੀ, ਕਿਉਂਕਿ ਹੁਣ ਗਰਮੀਆਂ ਆ ਰਹੀਆਂ, ਅੱਗੇ ਕੁਛ ਹੈ, ਸਭ ਕੁਝ ਹੈਗਾ ਵਾ ਉਪਲਬਧ ਹੈ?
ਹਾਂਜੀ ਹਾਂਜੀ।
ਠੀਕ ਹੈ। ਹੋਰ ਇਹ ਇਹ ਜਿਹੜੀਆਂ ਕੰਨਿਆ ਕੰਨਿਆ ਨੇ ਇਹ, ਅ, ਸਕੂਲ ਹੈ ਕੰਨਿਆ ਦਾ, ਕਿਸ ਤਰ੍ਹਾਂ ਲੱਗ ਰਿਹਾ ਬੱਗਾ ਜੀ ਆਏ ਨੇ, ਵਿਧਾਇਕ ਸਾਹਿਬ ਆਏ ਨੇ ਅੱਜ?
ਵਧੀਆ ਲੱਗਦਾ ਹੈ।
ਬਹੁਤ ਵਧੀਆ ਲੱਗ ਰਿਹਾ।
ਹਾਂਜੀ।
ਅੱਛਾ ਅੱਛਾ, ਕੀ ਕੀ ਪੜ੍ਹਾਇਆ ਜਾਂਦਾ ਸਕੂਲ ਦੇ ਵਿੱਚ ਤੁਹਾਨੂੰ, ਕਿੱਦਾਂ ਪੜ੍ਹਾਇਆ ਜਾਂਦਾ?
ਬੜਾ ਵਧੀਆ ਪੜ੍ਹਾਇਆ ਜਾਂਦਾ ਹੈ।
ਅੱਛਾ ਅੱਛਾ, ਕਿਹਾ ਜਾਂਦਾ ਹਾਈਟੈਕ ਸਕੂਲ ਆ ਤੁਹਾਡਾ, ਸਕੂਲ ਦੇ ਵਿੱਚ ਹਾਈਟੈਕ ਕਲਾਸਾਂ ਲੱਗੀਆਂ ਹੋਈਆਂ ਨੇ?
ਹਾਂ।
ਲੱਗੀਆਂ ਹੋਈਆਂ ਨੇ, ਠੀਕ ਹੈ। ਤੇ ਹੋਰ ਹੋਰ ਜਿਹੜੇ ਉਪਲਬਧ ਵਾਸ਼ਰੂਮ ਵਗੈਰਾ ਹੋ ਗਏ ਜਾਂ ਪਾਣੀ ਵਗੈਰਾ ਹੋ ਗਿਆ ਜਾਂ ਹੋਰ ਵੀ ਸੁਵਿਧਾਵਾਂ ਵਧੀਆ ਮਿਲਦੀਆਂ?
ਹਾਂਜੀ।
ਵਧੀਆ ਮਿਲਦੀਆਂ।
ਹਾਂਜੀ।
ਅੱਛਾ, ਪਹਿਲੇ ਸਕੂਲ ਕਿੰਨੀ ਕਿ- ਕਿੰਨੀ ਜਮਾਤ ਤੱਕ ਸੀਗਾ?
ਪਹਿਲੇ ਵੀ ਦਸਵੀਂ ਤੱਕ ਸੀਗਾ, ਹੁਣ ਅੱਗੇ ਵਧਾਓਗੇ ਸ਼ਾਇਦ।
ਅੱਗੇ ਵਧਾ ਤਾ?
ਦੇਖੋ, ਵਧਾਓਗੇ ਸ਼ਾਇਦ।
ਅੱਛਾ, ਵਧਾਓਗੇ, ਠੀਕ ਹੈ। ਆ ਕੀ ਨਾਮ ਹੈ ਸਰ ਤੁਹਾਡਾ?
ਸਰ, ਮੇਰਾ ਰਜੇਸ਼ ਕੁਮਾਰ ਹੈ ਜੀ, ਮੈਂ ਮੈਥ ਮਾਸਟਰ ਜੀ।
ਰਜੇ ਅੱਛਾ ਜੀ, ਰਜੇਸ਼ ਜੀ, ਪਹਿਲੇ ਅ, ਕਦ- ਕਿੱਥੇ ਤੱਕ ਸੀਗਾ ਸਕੂਲ?
ਹਾਂਜੀ, ਇਹ ਛੇ ਤੋਂ ਦਸ ਤੱਕ ਸੀ। ਇਹਦੀ ਪ੍ਰਪੋਜ਼ਲ ਗਈ ਸੀ ਪਲੱਸ ਵਨ ਪਲੱਸ ਟੂ ਵਾਸਤੇ, ਬਟ ਨਾਲ ਦਾ ਜਿਹੜਾ ਖੱਡਿਆਂ ਵਾਲਾ ਸਕੂਲ ਆ, ਜਿਹਨੂੰ ਕਿ ਸਲੀਮ ਟਾਵਰ ਹੀ ਕਹਿੰਦੇ ਆ, ਉਹਨਾਂ ਨੂੰ ਇਹਨਾਂ ਨੇ ਫਿਲਹਾਲ ਪ੍ਰਪੋਜ਼ ਕਰਕੇ ਅਪਗ੍ਰੇਡ ਕਰ ਦਿੱਤਾ ਹੈ। ਸਾਡਾ ਸਟੇ ਕਰ ਲਿਆ ਥੋੜੀ ਦੇਰ ਦੇ ਲਈ, ਕਿਉਂਕਿ ਬਿਲਡਿੰਗਸ ਪ੍ਰੋਬਲਮਸ, ਮਾੜਾ ਮੋਟਾ ਕਈ ਵਾਰ ਕੁਝ ਦਿੱਕਤ ਆਉਂਦੀਆਂ ਨੇ ਤੇ ਟੈਕਨੀਕਲੀ ਉਹਨਾਂ ਚੀਜ਼ਾਂ ਨੂੰ ਆਪਾਂ ਦੂਰ ਕਰਨ ਵਾਸਤੇ ਸਰਕਾਰ ਦੇ ਪਰਮਿਸ਼ਨਾਂ ਲੈਣੇ ਪੈਂਦੀਆਂ ਨੇ, ਤੇ ਇਸ ਕਰਕੇ ਪ੍ਰਪੋਜ਼ਲ ਵਿੱਚ ਹੈਗੇ। ਬੱਗਾ ਜੀ ਬਹੁਤ ਐਫਰਟਸ ਕਰ ਰਹੇ ਇਸ ਚੀਜ਼ ਵਾਸਤੇ।
ਮਤਲਬ ਬਣ ਜਾਏਗਾ ਆਉਣ ਵਾਲੇ ਸਮੇਂ 'ਚ?
ਹਾਂਜੀ, ਆਉਣ ਵਾਲੇ ਸਮੇਂ 'ਚ ਬਣ ਜਾਏਗਾ। ਤੇ ਵੈਸੇ ਵੀ ਇੱਥੋਂ ਦੇ ਲੋਕਾਂ ਦੀ ਮੁੱਖ ਮੰਗ ਇਹ ਹੈਗੀ ਆ ਕਿ ਪਲੱਸ ਵਨ ਪਲੱਸ ਟੂ ਜੇ ਸਕੂਲ ਹੋ ਜਾਏਗਾ ਤਾਂ ਕੁੜੀਆਂ ਨੂੰ ਪੜ੍ਹਨ ਵਾਸਤੇ ਭਾਰਤ ਨਗਰ ਸਕੂਲ ਜਾਂ ਦੂਰ ਦੁਰਾਡੇ ਸਕੂਲਾਂ 'ਚ ਨਹੀਂ ਜਾਣਾ ਪਵੇਗਾ, ਇੱਥੇ ਹੀ ਕਰ ਸਕਣਗੇ ਆਪਣੇ।
ਅੱਛਾ ਰਾਜੇਸ਼ ਜੀ, ਕਾਫੀ ਸਮੱਸਿਆ ਰਹਿੰਦੀ ਹੈ ਪਾਣੀ ਦੀਆਂ ਗਰਮੀ ਦੇ ਵਿੱਚ, ਠੰਡ ਦੀਆਂ, ਉਸ ਨੂੰ ਲੈ ਕੇ ਕਿਸ ਤਰ੍ਹਾਂ ਪ੍ਰਬੰਧ ਕੀਤਾ ਹੈ ਬੱਚੇ ਦੀ ਸੁਰੱਖਿਆ ਲਈ?
ਸਰ, ਬੱਚਿਆਂ ਦੀ ਸੁਰੱਖਿਆ ਦੇ ਲਈ ਸਾਡੇ ਕੋਲ ਸਭ ਤੋਂ ਪਹਿਲਾਂ ਜਨਰੇਟਰ ਦਾ ਪ੍ਰਬੰਧ ਆ, ਇਨਵਰਟਰ ਦਾ ਪ੍ਰਬੰਧ ਬੱਗਾ ਜੀ ਨੇ ਸਪੈਸ਼ਲ ਆਪਣੇ ਵੱਲੋਂ ਕਰਕੇ ਦਿੱਤਾ ਹੈ, ਤੇ ਪਾਣੀ ਵਾਸਤੇ ਪੂਰੀ ਵਧੀਆ ਟੈਂਕੀ ਹੈਗੀ ਆ ਅਤੇ ਸਾਰਾ ਪ੍ਰਬੰਧ ਟੂਟੀਆਂ ਦਾ ਕੀਤਾ ਹੈ। ਕਿਸੇ ਵੇਲੇ ਕੋਈ ਬਿਜਲੀ ਦੀ ਦਿੱਕਤ ਆ ਜਾਵੇ ਤਾਂ ਬੱਗਾ ਸਾਹਿਬ ਨੂੰ ਅਸੀਂ ਫੋਨ ਕਰਦੇ ਆ ਤਾਂ ਤੁਰੰਤ ਹੀ ਟੈਂਕਰ ਦੇ ਟੈਂਕਰ ਪਾਣੀ ਦੇ ਭੇਜ ਦਿੰਦੇ ਆ, ਤੇ ਬੱਚਿਆਂ ਦੇ ਲਈ ਫ੍ਰੀ ਫਲੋ ਪਾਣੀ ਮਿਲਦਾ ਹੈ, ਕੋਈ ਦਿੱਕਤ ਨਹੀਂ ਹੈ।
ਅੱਛਾ, ਪੇਰੈਂਟਸ ਆਏ ਨੇ?
ਹਾਂਜੀ ਹਾਂਜੀ, ਪੇਰੈਂਟਸ ਆਏ ਹੋਏ ਆ।
ਆ ਕਿਸ ਤਰ੍ਹਾਂ ਲੱਗ ਰਿਹਾ ਅੱਜ ਅ, ਵਿਧਾਇਕ ਸਾਹਿਬ ਆਏ ਤੇ ਤੁਹਾਡੇ ਬੱਚੇ ਇੱਥੇ ਬੜੇ ਮਾਣ ਨਾਲ ਪੜ੍ਹ ਰਹੇ ਨੇ?
अच्छे हैं सब।
ਵਧੀਆ ਲੱਗ ਰਿਹਾ? ਮਾਨ ਸਰਕਾਰ ਦਾ ਉਪਰਾਲਾ ਕਿੱਦਾਂ ਲੱਗਿਆ ਸਿੱਖਿਆ ਨੂੰ ਲੈ ਕੇ?
नहीं, अच्छा लगता है।
ਵਧੀਆ ਲੱਗ ਰਿਹਾ। ਉਹ ਬਿਲਕੁਲ, ਇਹ ਵਿਧਾਇਕ ਸਾਹਿਬ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਅੱਜ ਇੱਥੇ ਪਹੁੰਚੇ ਨੇ ਤੇ ਕਾਫੀ ਸਕੂਲ ਦੇ ਵੱਲੋਂ, ਪ੍ਰਸ਼ਾਸਨ ਵੱਲੋਂ ਕਿਹਾ ਜਾ ਰਿਹਾ ਕਿ ਕਾਫੀ ਐਫਰਟਸ ਹੋ ਰਹੇ ਨੇ ਤੇ ਜਿਹੜਾ ਪ੍ਰਪੋਜ਼ਲ ਸੀਗਾ, ਹਾਲੇ ਤੱਕ ਪ੍ਰਪੋਜ਼ਲ ਲਈ ਕਾਫੀ ਐਫਰਟਸ ਕੀਤੇ ਜਾ ਰਹੇ ਤੇ ਹੁਣ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਜਲਦੀ ਇਸ ਸਕੂਲ ਦੇ ਵਿੱਚ ਪਲੱਸ ਟੂ ਤੱਕ ਕਲਾਸਾਂ ਜਿਹੜੀਆਂ ਆਉਣ ਆਉਣਗੀਆਂ ਤੇ ਹੋਰ ਵੀ ਬੱਚਿਆਂ ਨੂੰ ਦੂਰ ਦੁਰਾਹੇ ਤੱਕ ਨਹੀਂ ਜਾਣਾ ਪਏਗਾ, ਕਿਉਂਕਿ ਦੂਰ ਦੁਰਾਹੇ ਤੱਕ ਬੱਚਿਆਂ ਨੂੰ ਜਾਣਾ ਪੈਂਦਾ ਸੀ, ਧੁੱਪ ਦਾ ਸਾਹਮਣਾ ਕਰਨਾ ਪੈਂਦਾ ਸੀ ਜਾਂ ਠੰਡ ਦਾ ਸਾਹਮਣਾ ਕਰਨਾ ਪੈਂਦਾ ਸੀਗਾ ਤੇ ਕਾਫੀ ਦੁਰਘਟਨਾ ਵੀ ਵਾਪਰਦੀਆਂ ਸੀਗੀਆਂ। ਪਰ ਹੁਣ ਮਦਨ ਲਾਲ ਬੱਗਾ ਜੀ ਦੇ ਹੇਠ ਅਗਵਾਈ ਦੇ ਵਿੱਚ ਇਹ ਸਕੂਲ ਦੇ ਵਿੱਚ ਪਲੱਸ ਟੂ ਤੱਕ ਜਮਾਤਾਂ ਆਉਣ ਵਾਲੇ ਸਮੇਂ ਦੇ ਵਿੱਚ ਜ਼ਰੂਰ ਆਉਣਗੀਆਂ।
ਅੱਜ ਚੰਦਨ ਦੇਵੀ ਸਕੂਲ ਦੇ ਪ੍ਰਾਂਗਣ ਦੇ ਵਿੱਚ, ਕਿਉਂਕਿ ਅੱਜ ਤੋਂ ਤਿੰਨ ਸਾਲ ਪਹਿਲਾਂ ਲੋਕਾਂ ਨੇ ਇੱਕ ਬਹੁਤ ਵੱਡਾ ਬਦਲਾਅ ਕੀਤਾ ਸੀ। ਪਿਛਲੀਆਂ ਰਵਾਇਤੀ ਪਾਰਟੀਆਂ ਜਿਨ੍ਹਾਂ ਨੇ ਲੋਕਾਂ ਦੀਆਂ ਵੋਟਾਂ ਲੈ ਕੇ ਪੰਜਾਬ 'ਚ ਰਾਜ ਕੀਤਾ, ਔਰ ਕਿਤੇ ਨਾ ਕਿਤੇ ਐਜੂਕੇਸ਼ਨ ਦੇ ਵਿੱਚ ਜਿਹੜੀਆਂ ਤਿੰਨ ਸਾਲ ਦੇ ਵਿੱਚ ਸਾਡੇ ਸੂਬੇ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ, ਜਿਨ੍ਹਾਂ ਨੇ ਇਲੈਕਸ਼ਨ ਤੋਂ ਪਹਿਲਾਂ ਲੋਕਾਂ ਨਾਲ ਵਾਅਦੇ ਕੀਤੇ ਸੀ, ਚਾਹੇ ਉਹ ਐਜੂਕੇਸ਼ਨ ਦਾ ਹੋਵੇ, ਚਾਹੇ ਉਹ ਹੈਲਥ ਸੇਵਾਵਾਂ ਦਾ ਹੋਵੇ, ਚਾਹੇ ਬਿਜਲੀ ਦਾ ਹੋਵੇ, ਇਹ ਸਾਰੇ ਤਿੰਨੋਂ ਤਿੰਨੋਂ ਗਰੰਟੀਆਂ ਦੀਆਂ ਲੋਕਾਂ ਨੂੰ ਦੇ ਕੇ ਅੱਜ ਤਿੰਨ ਸਾਲ ਦਾ ਰਿਜ਼ਲਟ ਲੋਕਾਂ ਦੇ ਵਿੱਚ ਲੈ ਕੇ ਜਾ ਰਹੇ ਹਾਂ। ਔਰ ਤਿੰਨ ਸਾਲ ਪਹਿਲਾਂ ਜੋ ਸਕੂਲਾਂ ਦੀ ਨੁਹਾਰ ਸੀ, ਉਸ ਨੂੰ ਲੈ ਕੇ ਤਿੰਨ ਸਾਲ ਦੇ ਵਿੱਚ ਕੀਤੇ ਕੰਮ, ਚਾਹੇ ਸਕੂਲਾਂ ਦੀਆਂ ਚਾਰ ਦੀਵਾਰੀਆਂ ਨੇ, ਚਾਹੇ ਦੇ ਬੱਚਿਆਂ ਦੇ ਬੈਠਣ ਵਾਸਤੇ ਫਰਨੀਚਰ ਹੈ, ਚਾਹੇ ਬੱਚਿਆਂ ਦੇ ਪੜਾ ਸਟੱਡੀ ਵਾਸਤੇ ਇਮਾਰਤਾਂ ਦੀ ਉਸਾਰੀ ਦਾ ਕੰਮ ਸੀ, ਤਿੰਨ ਸਾਲ ਦੇ ਕੀਤੇ ਕੰਮ ਅਸੀਂ ਲੋਕਾਂ ਦੇ ਵਿੱਚ ਲੈ ਕੇ ਆਏ ਹਾਂ। ਔਰ ਤਕਰੀਬਨ ਇਸ ਸਕੂਲ ਦੇ ਵਿੱਚ ਵੀ ਤਕਰੀਬਨ ਅਠਾਰਾਂ ਸੋਲਾਂ ਲੱਖ ਦੇ ਕੰਮ ਜਿਹੜੇ ਸਰਕਾਰੀ ਤੌਰ 'ਤੇ ਅਸੀਂ ਕਰਵਾਏ ਨੇ, ਚਾਹੇ ਉਹ ਕਮਰੇ ਬਣੇ ਨੇ, ਚਾਹੇ ਬਾਥਰੂਮ ਟੋਇਲਟ ਸੈੱਟ ਦੀ ਰਿਪੇਅਰ ਹੋਈ ਹੈ, ਚਾਹੇ ਵਾਟਰ ਕੂਲਰ ਹੈ, ਚਾਹੇ ਇਨਵਰਟਰ ਹੈ, ਇਹ ਸਾਰੇ ਕੰਮ ਕਰਕੇ ਅਸੀਂ ਲੋਕਾਂ ਦੇ ਦਰਮਿਆਨ ਆਏ ਹਾਂ, ਕਿਉਂਕਿ ਤਿੰਨ ਸਾਲ ਦੀ ਸਾਡੀ ਪ੍ਰੋਗਰੈਸ ਜਿਹੜੀ ਹੈ ਉਹ ਲੋਕਾਂ ਨੂੰ ਨਜ਼ਰ ਆ ਰਹੀ ਹੈ। ਪਰ ਪਿਛਲੇ ਜਿਹੜੇ ਚਾਲੀ ਪੰਜਾਹ ਸਾਲ ਕੰਮ ਕਰ ਗਏ, ਉਹਨਾਂ ਨੇ ਕਿਤੇ ਵੀ ਕੋਈ ਚਾਰ ਦੀਵਾਰੀ ਨਹੀਂ, ਕੋਈ ਕਿਸੇ ਬਿਲਡਿੰਗ ਦਾ ਕੰਮ ਨਹੀਂ, ਜੇ ਕਰਵਾਇਆ ਵੀ ਤੇ ਵੀ ਅਧੂਰਾ ਪਿਆ ਸੀ, ਵਿੱਚ ਛੱਡ ਕੇ ਭੱਜ ਗਏ। ਇਸ ਕਰਕੇ ਅੱਜ ਤਿੰਨ ਸਾਲ ਦੀ ਜਿਹੜੀ ਪ੍ਰੋਗਰੈਸ ਹੈ ਲੋਕਾਂ ਦੇ ਵਿੱਚ ਹੈ। ਅੱਜ ਅਸੀਂ ਬੱਚਿਆਂ ਨੂੰ, ਬੱਚਿਆਂ ਦੇ ਪੇਰੈਂਟਸ ਨੂੰ ਔਰ ਸਾਡੇ ਸਕੂਲ ਦਾ ਜਿਹੜਾ ਸਟਾਫ ਹੈ, ਪ੍ਰਿੰਸੀਪਲ, ਉਹਨਾਂ ਦੇ ਬਾਕੀ ਸਹਿਯੋਗੀ ਨੇ, ਕਿਉਂਕਿ ਅੱਜ ਇਹਨਾਂ ਨੂੰ ਅਸੀਂ ਬੈਠ ਕੇ ਪੁੱਛਾਂਗੇ ਵੀ ਤੁਹਾਡੀ ਸਾਡੀ ਤਿੰਨ ਸਾਲ ਦੀ ਕਾਰਗੁਜ਼ਾਰੀ ਔਰ ਆਉਣ ਵਾਲੇ ਟਾਈਮ ਦੇ ਵਿੱਚ ਕੋਈ ਸਾਡੀ ਦਿੱਕਤ ਹੈ, ਅਸੀਂ ਪਹਿਲ ਦੇ ਆਧਾਰ 'ਤੇ ਹੱਲ ਕਰਾਂਗੇ, ਕਿਉਂਕਿ ਦਿੱਕਤ ਤਾਂ ਅਸੀਂ ਰਹਿਣ ਦਿੱਤੀ ਨਹੀਂ ਹੈ। ਫਿਰ ਵੀ ਕੋਈ ਦਿੱਕਤ ਹੋਏਗੀ ਤੇ ਉਹ ਪਹਿਲ ਦੇ ਆਧਾਰ 'ਤੇ ਹੱਲ ਹੋਏਗੀ। ਅਸੀਂ ਐਜੂਕੇਸ਼ਨ 'ਤੇ ਸਮਰਪਿਤ ਸਾਡੀ ਸਰਕਾਰ ਹੈ ਔਰ ਬਿਲਕੁਲ ਐਜੂਕੇਸ਼ਨ ਦੇ ਵਿੱਚ ਕੋਈ ਸਮਝੌਤਾ ਵੀ ਨਹੀਂ ਹੈ। ਕੋਈ ਬੱਚਿਆਂ ਨੂੰ ਉਸਾਰੀ ਦੀ ਲੋੜ ਹੈ ਜਾਂ ਬੱਚਿਆਂ ਦੇ ਪੜ੍ਹਨ ਵਾਸਤੇ ਸਟੱਡੀ ਦੇ ਵਿੱਚ ਕਿਸੇ ਦਿੱਕਤ ਦੀ ਕਮੀ ਆ ਰਹੀ ਹੈ, ਉਹ ਅਸੀਂ ਸਾਰੀ ਪੂਰਨ ਕਰਾਂਗੇ। ਔਰ ਕਿਤੇ ਨਾ ਕਿਤੇ ਅਸੀਂ ਤਕਰੀਬਨ ਨੱਬੇ ਪਰਸੈਂਟ ਇਸ ਕੰਮ 'ਚ ਕਾਮਯਾਬ ਵੀ ਹੋਏ ਹਾਂ। ਦਸ ਪਰਸੈਂਟ ਕੋਈ ਰਹੀ ਹੋਏਗੀ ਤੇ ਅਸੀਂ ਬਿਲਕੁਲ ਮੁਕੰਮਲ ਕਰਾ ਕੇ ਦਿਆਂਗੇ। ਕੋਈ ਐਸਾ ਮੇਰਾ ਸਕੂਲ ਨਹੀਂ ਹੈ ਜਿੱਥੇ ਦਿੱਕਤ ਹੋਈ। ਇਹਦੇ ਬਿਲਕੁਲ ਨਾਲ ਹੀ ਖੱਡਿਆਂ ਵਾਲਾ ਸਕੂਲ ਹੈ, ਬਿਲਕੁਲ ਨਾਲ ਹੀ ਖੱਡਿਆਂ ਵਾਲਾ ਸਕੂਲ ਹੈ ਔਰ ਉਹਦੀ ਬਿਲਡਿੰਗ ਦੀ ਉਸਾਰੀ ਉਸਾਰੀ ਦਾ ਕੰਮ ਸੀਗਾ। ਮੈਂ ਇੱਕ ਕਰੋੜ ਰੁਪਏ ਦਿੱਤਾ ਉੱਥੇ, ਇੱਕ ਕਰੋੜ ਰੁਪਏ ਦੀ ਲਾਗਤ ਦੇ ਨਾਲ ਬਿਲਡਿੰਗ ਬਣ ਰਹੀ ਹੈ, ਜਿਹੜੀ ਉਸਾਰੀ ਸਟਾਰਟ ਹੋ ਗਈ ਹੈ। ਕੁਝ ਦਿਨ ਜਦੋਂ ਤਿਆਰ ਹੋ ਜਾਏਗੀ ਫਿਰ ਤੁਹਾਨੂੰ ਤਕਲੀਫ ਦਿਆਂਗੇ ਲੋਕਾਂ ਨੂੰ ਔਰ ਲੋਕਾਂ ਦੇ ਪੇਰੈਂਟ, ਬੱਚਿਆਂ ਦੇ ਪੇਰੈਂਟਸ ਨੂੰ, ਔਰ ਜਿਹੜੀ ਬਿਲਡਿੰਗ ਮਾਰੀ ਹੈ ਉਹ ਦੇਖਣ ਲਈ ਹੋਏਗੀ। ਇਸ ਤਰ੍ਹਾਂ ਸਾਡੀ ਐਜੂਕੇਸ਼ਨ 'ਤੇ ਬਹੁਤ ਸਾਡਾ ਵੱਡਾ ਧਿਆਨ ਹੈ। ਇਸ ਤਰ੍ਹਾਂ ਹੀ ਹੈਲਥ ਸੇਵਾਵਾਂ, ਅੱਜ ਮੇਰੇ ਹਲਕੇ ਦੇ ਵਿੱਚ ਅੱਠ ਮੁਹੱਲਾ ਕਲੀਨਿਕ ਬਣੇ ਨੇ, ਜਿੱਥੋਂ ਰੋਜ਼ ਡੇਲੀ ਡੇਢ ਸੌ ਦੋ ਸੌ ਬੰਦਾ ਅਪ ਡਾਊਨ ਕਰ ਰਿਹਾ, ਡੇਢ ਦੋ ਸੌ ਬੰਦਾ ਦਵਾਈਆਂ ਫ੍ਰੀ ਲੈ ਰਿਹਾ, ਟੈਸਟ ਫ੍ਰੀ ਕਰਵਾ ਰਿਹਾ, ਆਪਣੇ ਆਪ ਦਾ ਚੈੱਕਅਪ ਕਰਵਾ ਰਿਹਾ, ਐਮ ਬੀ ਬੀ ਐਸ doctor ਨੇ। ਐਸੀਆਂ ਸੁਵਿਧਾਵਾਂ। ਔਰ ਬਿਜਲੀ ਦੀ ਗੱਲ ਕਰ ਲਵਾਂ ਤੇ ਨੱਬੇ ਪਰਸੈਂਟ ਪੰਜਾਬ ਦੇ ਲੋਕਾਂ ਦਾ ਬਿੱਲ ਜ਼ੀਰੋ ਆ ਰਿਹਾ। ਇਹ ਸਭ ਬਹੁਤ ਵੱਡੀ ਗੱਲ ਹੁੰਦੀ ਹੈ। ਇੱਕ ਜਿਹੜਾ ਗਰੀਬ ਪਰਿਵਾਰ ਹੈ ਉਹਨੂੰ ਤਿੰਨ ਹਜ਼ਾਰ ਦੀ, ਪੱਚੀ ਸੌ ਦੀ ਬਿਜਲੀ ਦੀ ਸੇਵਿੰਗ ਹੋ ਰਹੀ ਹੈ। ਇਸ ਤਰ੍ਹਾਂ ਹੀ ਐਜੂਕੇਸ਼ਨ ਦੇ ਬੱਚਿਆਂ ਦੇ ਉੱਤੇ ਕੋਈ ਬੋਝ ਨਹੀਂ ਹੈ, ਬੱਚਿਆਂ ਦੇ ਪੇਰੈਂਟਸ 'ਤੇ ਵੀ ਬੋਝ ਨਹੀਂ ਹੈ, ਐਜੂਕੇਸ਼ਨ ਸਾਰੀ ਫ੍ਰੀ ਮਿਲ ਰਹੀ ਹੈ। ਔਰ ਅੱਜ ਆਪਾਂ ਸਕੂਲਾਂ ਦੀ ਨੁਹਾਰ ਦੀ ਗੱਲ ਕਰਾਂਗੇ, ਮੈਂ ਤੁਹਾਨੂੰ ਦਿਖਾਵਾਂਗਾ ਸਕੂਲਾਂ ਦੀਆਂ ਇਮਾਰਤਾਂ ਕਿੰਨੀਆਂ ਸੋਹਣੀਆਂ ਬਣ ਗਈਆਂ, ਫਰਨੀਚਰ ਕਿੰਨਾ ਸ਼ਾਨਦਾਰ ਹੈ, ਹਰ ਪੱਖੋਂ ਕੋਈ ਕਮੀ ਨਹੀਂ ਸੀ ਸਰਕਾਰ ਨੇ ਛੱਡੀ। ਇਸ ਕਰਕੇ ਮੈਂ ਪਬਲਿਕ ਵੱਲੋਂ, ਲੋਕਾਂ ਵੱਲੋਂ, ਸਕੂਲ ਦੇ ਸਟਾਫ ਵੱਲੋਂ, ਸਾਡੇ ਸੂਬੇ ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਕੋਟਿ ਕੋਟਿ ਧੰਨਵਾਦ ਕਰੂੰਗਾ ਔਰ ਸਾਡੇ ਐਜੂਕੇਸ਼ਨ ਮਿਨਿਸਟਰ ਹਰਜੋਤ ਸਿੰਘ ਬੈਂਸ ਜੀ ਦਾ ਧੰਨਵਾਦ ਕਰੂੰਗਾ, ਜਿਨ੍ਹਾਂ ਨੇ ਤਿੰਨ ਸਾਲ ਦੇ ਵਿੱਚ ਬੜੀ ਮਿਹਨਤ ਕਰਕੇ ਅੱਜ ਸਾਡੀਆਂ ਇਮਾਰਤਾਂ, ਸਕੂਲਾਂ ਦੇ ਬੱਚਿਆਂ ਨੂੰ ਬੈਠਣ ਨੂੰ ਸਮਾਨ ਸਾਰਾ ਪ੍ਰੋਵਾਈਡ ਕਰਾਇਆ। ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ।
ਹਾਂਜੀ, ਅੱਜ ਮੌਜੂਦਾ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਹੇਠਾਂ ਸਿੱਖਿਆ ਮੰਤਰੀ ਜੀ ਦੇ ਵਿਸ਼ੇਸ਼ ਉਪਰਾਲਿਆਂ 'ਚ ਸਮੇਂ ਦੇ ਹਾਣੀ ਬਣਾਉਣਾ ਸਰਕਾਰੀ ਸਕੂਲਾਂ ਨੂੰ ਜਾਪ ਰਿਹਾ ਕਿ ਕਾਫੀ ਤਬਦੀਲੀ ਲਿਆ ਰਿਹਾ। ਔਰ ਬੜੀ ਖੁਸ਼ੀ ਦੀ ਗੱਲ ਹੈ ਕਿ ਸਰਕਾਰੀ ਸਕੂਲਾਂ ਜਿਹੜੇ ਬੱਚੇ ਨੇ ਉਹ ਕਿਸੇ ਚੀਜ਼ ਤੋਂ ਵਾਂਝੇ ਨਾ ਰਹਿਣ। ਪਹਿਲਾਂ ਇਨਫਰਾਸਟ੍ਰਕਚਰ ਦੀ ਗੱਲ ਕਰੀਏ ਤੇ ਸਰਕਾਰ ਨੇ ਬੜੀ ਮੁਸਤੈਦੀ ਨਾਲ, ਬੜੀ ਸ਼ੁਰੂ ਤੋਂ ਹੀ ਬੜੀ ਤੇਜ਼ੀ ਨਾਲ, ਕੋਈ ਸਕੂਲ ਐਸਾ ਨਹੀਂ ਜਿਹਦੀ ਚਾਰ ਦੀਵਾਰੀ ਨਾ ਹੋਵੇ। ਪਹਿਲਾਂ ਚਾਰ ਦੀਵਾਰੀ ਮਜ਼ਬੂਤ ਕੀਤੀ, ਬੱਚਿਆਂ ਦੇ ਬਾਹਰ ਜਾਣ ਦਾ ਜਾਂ ਰੋਕਾ, ਫਿਰ ਉਹਨਾਂ ਨੇ ਸਿਕਿਉਰਿਟੀ ਵਾਲੇ ਬੰਦੇ ਲਗਾਏ। ਇਸ ਤਰ੍ਹਾਂ ਉਹ ਪਤਾ ਲੱਗਦਾ ਹੈ ਕਿ ਲੜਕੀਆਂ ਵਾਲੇ ਸਕੂਲਾਂ 'ਚ ਖਾਸ ਕਰਕੇ ਗੇਟ ਦਾ ਹੋਣਾ, ਚਾਰ ਦੀਵਾਰੀ ਦਾ ਹੋਣਾ ਬਹੁਤ ਅਹਿਮ ਸੀ। ਇਹ ਛੋਟੀ ਛੋਟੀ ਗੱਲਾਂ ਤੋਂ ਸੰਜੀਦਗੀ ਪਤਾ ਲੱਗਦੀ ਹੈ, ਜਿੱਦਾਂ ਵਾਸ਼ਰੂਮ ਨੇ ਬੱਚਿਆਂ ਦੇ, ਕੁੜੀਆਂ ਦੇ, ਲੜਕਿਆਂ ਦੇ ਅਲੱਗ-ਅਲੱਗ ਬਣਾਏ, ਲਾਇਬ੍ਰੇਰੀਜ਼ ਬਣਵਾਈਆਂ। ਔਰ ਜੋ ਸਮੇਂ ਦਾ ਹਾਣੀ ਜਿੱਦਾਂ ਕੰਪਿਊਟਰ ਹੈ, ਕੰਪਿਊਟਰ ਐਜੂਕੇਸ਼ਨ ਸਾਰੇ ਸਕੂਲਾਂ 'ਚ ਤਕਰੀਬਨ ਹੁਣ ਅਪਡੇਟ ਹੈ ਔਰ ਕੰਪਿਊਟਰ ਅਧਿਆਪਕ ਬੜੇ ਮਿਹਨਤ ਕਰ ਰਹੇ ਨੇ। ਔਰ ਦੇਖੋ ਜਿਹੜਾ ਅੱਜ ਦੀ ਲੈਂਗੁਏਜ ਜਿਹੜੀ ਕੰਪਿਊਟਰ ਹੈ, ਤਾਂ ਮੈਂ ਦੇਖਦਾ ਕਿਉਂਕਿ ਮੈਂ ਵੀ ਐਜੂਕੇਸ਼ਨ ਮਹਿਕਮੇ 'ਚ ਰਿਟਾਇਰ ਹੋਇਆ, ਅਤੇ ਅੱਛਾ ਲੱਗਦਾ ਜਦੋਂ ਅਸੀਂ ਜੋ ਛੱਡ ਕੇ ਆਏ ਹਾਂ ਉਹ ਤੋਂ ਅੱਗੇ ਜਦੋਂ ਐਜੂਕੇਸ਼ਨ ਕਿਸੇ ਸੂਬੇ ਦੀ ਇਨਹਾਂਸ ਹੋ ਰਹੀ ਹੁੰਦੀ ਹੈ ਤਾਂ ਉਹ ਸਾਰਿਆਂ ਨੂੰ ਹੀ ਕ੍ਰੈਡਿਟ ਜਾਂਦਾ। ਸਮਾਜ ਸ਼ਿਕਸ਼ਿਤ ਹੋਏਗਾ, ਸਮਾਜ ਉਨੀ ਜਲਦੀ ਆਪਣੇ ਮਾਂ ਪਿਓ ਦੀ ਬਾਂਹ ਬਣੇਗਾ। ਉੱਦਾਂ ਬੱਚੇ ਚਾਹੇ ਲੜਕੀਆਂ ਚਾਹੇ ਲੜਕੇ ਹੈ, ਉਹਨਾਂ ਦਾ ਫਿਰ ਸਾਡੀ ਵੋਕੇਸ਼ਨਲ ਐਜੂਕੇਸ਼ਨ ਵੀ ਪੰਜਾਬ ਸਰਕਾਰ ਵੱਲੋਂ ਚੱਲ ਰਹੀ ਹੈ ਔਰ ਐਨ ਇੱਕ ਐਨ ਐਸ ਐਫ ਕਿਊ ਵੀ ਚੱਲਦੀ ਹੈ। ਇਹ ਸਕੂਲਾਂ 'ਚ ਵਿਜ਼ਿਟ ਕਰੋ, ਉਹਨਾਂ ਤੋਂ ਪਤਾ ਲੱਗੇ ਕਿ ਅਸੀਂ ਸਰਕਾਰੀ ਸਕੂਲਾਂ ਨਾਲੋਂ ਕਿਹਦੇ ਅੱਗੇ ਐਜੂਕੇਸ਼ਨ ਪ੍ਰੋਵਾਈਡ ਕਰ ਰਹੇ ਹਾਂ। ਖਾਸ ਕਰਕੇ ਜਿਹੜਾ Ludhiana ਹੈ, ਸਾਰੇ ਪੰਜਾਬ ਨੂੰ ਫੀਡ ਕਰਦਾ ਹੈ ਇੰਪਲੋਇਮੈਂਟ ਵਾਈਜ਼, ਤੋ ਇੱਥੋਂ ਹੀ ਦੇਖੋ ਕਿ ਸਾਡੇ ਜਿਹੜੀ ਐਜੂਕੇਸ਼ਨ ਹੈ, ਜਿਹੜੀ ਟੈਕਨੀਕਲ ਹੈ, ਸਕੂਲਾਂ 'ਚ ਪ੍ਰੋਵਾਈਡ ਕਰਾ ਰਹੇ ਹਾਂ, ਉਹ ਵੀ ਆਲਾ ਇਹ ਕਮਾਲ ਦੀ ਹੈ। ਬੱਚੇ ਤਕਰੀਬਨ ਆਪਣੇ ਜੋਗੇ ਹੋ ਜਾਂਦੇ ਨੇ। ਤੋ ਕਈ ਇਸ ਤੋਂ ਬਾਅਦ ਪਲੱਸ ਟੂ ਤੋਂ ਬਾਅਦ ਲਿਟਲ ਐਂਟਰੀ ਨਾਲ ਬੀਟੈਕ ਵੀ ਕਰ ਰਹੇ ਨੇ ਸਾਡੇ ਬੱਚੇ। ਇਹ ਕਦੀ ਅੱਜ ਤੱਕ ਕਿਸੇ ਨੇ ਜ਼ਿਕਰ ਹੀ ਨਹੀਂ ਕੀਤਾ। ਪੰਜਾਬ ਦੀ ਵਿਸ਼ੇਸ਼ਤਾ ਹੈ ਵੋਕੇਸ਼ਨਲ ਐਜੂਕੇਸ਼ਨ, ਜਿਹੜੀ ਕਿ ਬੜੀ ਕਾਮਯਾਬ ਰਹੀ ਹੈ ਅਤੇ ਉਹ ਆਪਣਾ ਸਿੱਟੇ ਵੀ ਦੇ ਰਹੀ ਹੈ। ਅਤੇ ਮੈਂ ਬੈਂਸ ਸਾਹਿਬ ਆਪਣਾ ਸਿੱਖਿਆ ਮੰਤਰੀ ਨੂੰ ਵਿਸ਼ੇਸ਼ ਰਿਕੁਐਸਟ ਕਰਾਂਗਾ ਕਿ ਇੰਪਲੋਇਮੈਂਟ ਜਨਰੇਸ਼ਨ ਦਾ ਇੱਕੋ ਹੀ ਹੈ, ਵੋਕੇਸ਼ਨਲ ਐਜੂਕੇਸ਼ਨ ਜਿਹੜੀ ਹੈ ਉਹਨੂੰ ਤਰਜੀਹ ਦਿੱਤੀ ਜਾਵੇ, ਤਾਂ ਜੋ ਸਾਡਾ ਬੱਚਾ ਦਸਵੀਂ ਬਾਅਦ ਹੀ ਆਪਣੇ ਜੋਗਾ ਹੋ ਜਾਏ, ਆਪਣੇ ਪਰਿਵਾਰ ਜੋਗਾ ਹੋ ਜਾਏ।
क्या नाम है आपका?
गुड़िया।
हैं?
गुड़िया।
गुरलीन। गुरलीन जी, कौन से फर्स्ट आए हो विनर में? कौन सी खेल में फर्स्ट आए हो?
साइकिलिंग खेल में।
हाँ जी, सेकंड में।
साइकिलिंग खेल में।
अच्छा, क्या क्या खेले थे?
साइकिल चलाई थी हमने।
साइकिल चलाई थी।
Yes ma'am.
अच्छा, और कौन सी कौन सी पोजीशन पे आए?
फर्स्ट।
अच्छा, कैसा मान महसूस कर रहे हो आज विधायक साहब आपके बीच में आए हैं?
बहुत अच्छा महसूस कर रही हूँ।
बहुत अच्छा लग रहा है। अच्छा, पहले स्कूल के हालात कैसे थे तो अब कैसे हैं?
पहले भी बहुत अच्छे थे, अभी भी वो उससे ज़्यादा अच्छे हो गए हैं।
अच्छा, पहले फैसिलिटी के कम मिलती है, ज़्यादा मिलती है?
नहीं, पहले भी इतनी थी, अभी भी बहुत ज़्यादा अच्छी हो गई है।
अच्छा जी, अब अब जो पानी समस्या है और भी समस्या वो दूर है?
हाँ जी।
पानी की समस्या या वॉशरूम या कोई और?
वो कभी भी ऐसे नहीं हुई, सब जगह हर अच्छी तरह ही होता था।
कभी नहीं।
थोड़ा सा भी ख़राब होता तो हमारी मैम ठीक करवा देती थी उसी टाइम बुला के।
अच्छा जी, अच्छा, एक और बात बताएं, जो यहाँ स्कूल में अक्सर ही अ, खेडें खेली जाती हैं?
हाँ जी, अक्सर हर साल।
अच्छा जी, मौका मिलता रहता है हर एक स्टूडेंट को?
हाँ, हर एक स्टूडेंट से पूछा जाता है, जिसको खेलने का होता है वो हर हर टाइम पार्टिसिपेट करता होता है।
अच्छा जी, अच्छा, आप, आपको और भी स्कूल जाना पड़ता था, कब यही स्कूल से पढ़ते आ रहे हैं शुरू से?
नहीं, मैं यहाँ से सिक्स्थ से आई हूँ।
अच्छा, सिक्स से आई है। अच्छा, तो क्या कहना चाहेंगे?
मैं यही कहना चाहूँगी कि ये स्कूल बहुत ज़्यादा अच्छा है, हर लड़के को स्कूल में पढ़ना चाहिए और हर चीज़ में पार्टिसिपेट करना चाहिए बस।
ਠੀਕ ਹੈ, ਜੁੜਿਓ Ludhiana Live ਦੇ ਨਾਲ। ਹਨੀ ਤਰ੍ਹਾਂ ਯੂਮ ਰਿਪੋਰਟ, ਧੰਨਵਾਦ।